ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਆਮਦ ਨਾਰਾਇਣ ਸਰੂਪ, ਹੁਮਾਨਾ ਨਿਰੰਜਨ ਨਿਰੰਕਾਰ ਰੂਪ। ਹਕਸ਼ ਆਫਰੀਦਹਿ ਜ਼ ਨੂਰੋਂ ਕਰਮ, ਅਜੋਂ ਆਲਮੇ ਰਾ ਫਿਊਜ਼ੇ ਅਤਮ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ, ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਵਾ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਵਾ। ਦੀਨ ਦੁਨੀਆ ਦੇ ਵਾਲੀ ਜਗਤ ਗੁਰੂ ਨਿਰੰਜਨੀ ਜੋਤ, ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਵਾਜ ਬਾਬਾ ਗੁਰੂ ਨਾਨਕ ਆਨੰਦ ਕੰਦ ਸਰਬ ਕਲਾ ਸਮਰੱਥ ਜਾਹਰ ਪੀਰ ਜਗਤ ਗੁਰ ਬਾਬਾ ਪੀਰਾਨੇ ਪੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪੰਜ ਸੌ ਛਪੰਜਾ ਸਾਲਾ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਹੋਵਣ ਜੀ। ਬੇਅੰਤ ਬੇਅੰਤ ਵਧਾਈਆਂ ਸਾਰੀ ਗੁਰੂ ਨਾਨਕ ਨਾਮ ਲੇਵਾ ਗੁਰ ਸਿੱਖ ਸੰਗਤ ਨੂੰ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪਾਵਨ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸੁਲਤਾਨਪੁਰ ਲੋਧੀ ਤਹਿਸੀਲ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਬਹੁਤ ਹੀ ਜਾਹੋ ਜਲਾਲ ਉਹ ਮਹਾ ਸ਼ਰਧਾ ਸਤਿਕਾਰ ਦੇ ਨਾਲ ਮਨਾਉਣ ਜਾ ਰਹੀ ਹੈ। ਇਸ ਸੰਦਰਭ ਦੇ ਅੰਦਰ ਜੋ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਹਨ, ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਗੁੰਬਦ ਤੋਂ ਲੈ ਕੇ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਹਦੂਦ ਦੇ ਅੰਦਰ ਤੱਕ, ਜੋ ਕਿ ਸੈਂਚਰੀ ਦੀਆਂ ਕੱਪੜੇ ਦੀਆਂ ਰੰਗ ਬਰੰਗੀਆਂ ਝੰਡੀਆਂ ਜਿਹੜੀਆਂ ਕਿ ਮਨਮੋਹਕ ਦ੍ਰਿਸ਼ ਪੇਸ਼ ਕਰ ਰਹੀਆਂ ਹਨ। ਸੋ ਇਸੇ ਹੀ ਤਰ੍ਹਾਂ ਸਾਡੇ ਵੀਰ ਡਡਵਿੰਡੀ ਤੋਂ ਭਾਈ ਸੁਖਵਿੰਦਰ ਸਿੰਘ ਜੀ, ਵੀਰ ਹੀਰਾ ਸਿੰਘ ਜੀ ਡਾਇਮੰਡ ਪੈਲਸ ਵਾਲੇ ਅਤੇ ਲੁਧਿਆਣੇ ਦੀ ਜਿਹੜੀ ਸੰਗਤ ਹੈ, ਉਹ ਇਸ ਸਮੇਂ ਰੰਗ ਬਰੰਗੇ ਫੁੱਲਾਂ ਦੇ ਨਾਲ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਦੀ ਜਿਹੜੀ ਡੈਕੋਰੇਸ਼ਨ ਹੈ, ਉਹ ਬਾਖੂਬੀ ਕਰ ਰਹੀਆਂ ਹਨ। ਔਰ ਇਹ ਜਿਹੜੀ ਡੈਕੋਰੇਸ਼ਨ ਹੋ ਰਹੀ ਹੈ, ਇਹ ਵੀ ਅਦਭੁਤ ਜਿਹੜਾ ਦ੍ਰਿਸ਼ ਹੈ।
ਉਹ ਪੇਸ਼ ਕਰ ਰਹੀ ਹੈ। ਇਹਨਾਂ ਵੀਰਾਂ ਦਾ ਵੀ ਅਸੀਂ ਪ੍ਰਬੰਧ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਜਿਹੜੇ ਕਿ ਦਿਨ ਰਾਤ ਕਰਕੇ ਸੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਨੂੰ, ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਉਣ ਦੀ ਸੇਵਾ ਇਹ ਵੀਰ ਕਰ ਰਹੇ ਹਨ। ਸੋ ਇਸੇ ਹੀ ਤਰ੍ਹਾਂ ਮੈਨੇਜਮੈਂਟ ਦੇ ਵੱਲੋਂ ਇਸ ਵਾਰ ਜਿਹੜੀ ਆਤਿਸ਼ਬਾਜ਼ੀ ਹੈ, ਉਹ ਵੀ ਜਿਹੜੀ ਕਰਵਾਈ ਜਾ ਰਹੀ ਹੈ, ਉਹ ਵੀ ਵੇਖਣ ਯੋਗ ਹੋਵੇਗੀ। ਸੋ ਆਤਿਸ਼ਬਾਜ਼ੀ ਦਾ ਮਨਮੋਹਕ ਜਿਹੜਾ ਦ੍ਰਿਸ਼ ਹੈ, ਉਹ ਵੀ ਸੰਗਤਾਂ ਵਾਸਤੇ ਬੜਾ ਅਦਭੁਤ ਅਤੇ ਵੇਖਣ ਯੋਗ ਹੋਵੇਗਾ। ਸੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਇਹ ਜੋ ਇਹ ਮੁੱਢਲੀਆਂ ਤਿਆਰੀਆਂ ਹਨ, ਇਹ ਚੱਲ ਰਹੀਆਂ ਹਨ। ਪਾਵਨ ਸ੍ਰੀ ਦੀਵਾਨ ਹਾਲ ਜੋ ਹੈ, ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਜੋ ਰੰਗ ਰੋਗਨ ਦੀ ਸੇਵਾ ਚੱਲ ਰਹੀ ਹੈ, ਭਾਈ ਮਰਦਾਨਾ ਜੀ ਦੀਵਾਨ ਹਾਲ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਔਰ ਆਪ ਸੰਗਤਾਂ ਦੀ ਸਹੂਲਤ ਵਾਸਤੇ ਸੋ ਨਾਨਾ ਪ੍ਰਕਾਰ ਦੇ ਜਿਹੜੇ ਭੋਜਨ ਹਨ, ਲੰਗਰਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਹਨ। ਸੰਗਤਾਂ ਦੀ ਸਹੂਲਤ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵਡਮੁੱਲੀਆਂ ਜਿਹੜੀਆਂ ਸੇਵਾਵਾਂ ਸੰਗਤ ਦੀ ਸਹੂਲਤ ਵਾਸਤੇ ਉਹ ਕੀਤੀਆਂ ਜਾ ਰਹੀਆਂ ਹਨ। ਔਰ ਜਿਨ੍ਹਾਂ ਰਾਹਾਂ ਤੋਂ ਆਪ ਸੰਗਤਾਂ ਚੱਲ ਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚ ਰਹੇ ਹੋ, ਅਸੀਂ ਉਹਨਾਂ ਰਾਹਾਂ ਤੋਂ ਕੁਰਬਾਨ ਜਾਂਦੇ ਹਾਂ। ਇਹ ਉਹ ਪਾਵਨ ਧਰਤੀ ਹੈ ਜਿੱਥੇ ਧੀਰਜ ਦੇ ਪੁੰਜ, ਸਬਰ ਦੇ ਸੁਲਤਾਨ, ਅਣਖਾਂ ਦੇ ਰਹਿਬਰ ਸਤਿਗੁਰੂ ਧੰਨ ਧੰਨ ਪੰਜਵੇਂ ਪਾਤਸ਼ਾਹ, ਬਾਣੀ ਕੇ ਬੋਹਿਥ, ਨਾਮ ਬਾਣੀ ਦੇ ਜਹਾਜ਼ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਆਹੁਣ ਵਾਸਤੇ ਜਦੋਂ ਡੱਲੇ ਨਗਰ ਪਧਾਰੇ ਤੇ ਰਸਤੇ ਦੇ ਵਿੱਚ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਸੀ। ਇਹ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ੍ਰੀ ਸੇਹਰਾ ਸਾਹਿਬ ਵੀ ਸਥਿਤ ਹੈ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਣੇ ਸੁਪੁੱਤਰ ਦੀ ਜੰਝ ਲੈ ਕੇ ਇੱਕ ਰਾਤ ਇੱਥੇ ਰੁਕੇ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜਿੱਥੇ ਸੁਸ਼ੋਭਿਤ ਹੈ, ਇਹ ਕਾਲੀ ਵੇਈਂ, ਇਹ ਪਵਿੱਤਰ ਵੇਈਂ ਸਦੀਆਂ ਤੋਂ ਇਸ ਸ਼ਹਿਰ ਦੇ ਨਾਲ ਖਹਿ ਕੇ ਲੰਘਦੀ ਰਹੀ ਹੈ ਔਰ ਅੱਜ ਵੀ ਲੰਘ ਰਹੀ ਹੈ। ਦੀਨ ਦੁਨੀਆ ਦੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਇਸ ਵੇਈ ਨਦੀ ਦੇ ਵਿੱਚ ਚੁੱਭਾ ਮਾਰਿਆ। ਪੁਨ ਦਿਵਸ ਤੀਸਰ ਕਬਰ ਸਥਲ ਮੇ ਪਿਖੇ ਬੈਠੇ ਜਾਏ ਹੈਂ, ਤੈ ਸੰਤ ਘਾਟ ਸਦਾਏ ਹੈਂ। ਤੀਸਰੇ ਦਿਨ ਮਹਾਰਾਜ ਜੀ ਨੂੰ ਕਬਰਸਤਾਨ ਦੇ ਵਿੱਚ ਬੈਠਿਆਂ ਵੇਖਿਆ ਗਿਆ। ਉਸ ਜਗ੍ਹਾ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਹੈ ਔਰ ਉੱਥੇ ਜਿਹੜਾ ਮੂਲ ਮੰਤਰ ਦਾ ਸਥਾਨ ਹੈ, ਉਹ ਵੀ ਵੇਖਣ ਯੋਗ ਹੈ। ਸੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਯੂਕੇ ਦੀ ਸੰਗਤ, ਬਾਬਾ ਸਤਨਾਮ ਸਿੰਘ ਜੀ, ਸੋ ਉਸ ਅਸਥਾਨ ਦੀ ਸੇਵਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਸਕੱਤਰ ਭਾਈ ਚਾਨਣ ਸਿੰਘ ਜੀ ਉੱਥੇ ਦੇਖ ਰਹੇ ਕਰ ਰਹੇ ਹਨ ਮੂਲ ਮੰਤਰ ਸਥਾਨ ਦੀ। ਸੋ ਬਹੁਤ ਬਾਖੂਬੀ ਉਹ ਤਿਆਰੀ ਕਰਵਾ ਰਹੇ ਹਨ ਔਰ ਹਾਲੇ ਵੀ ਉਹ ਜਿਹੜੀ ਤਿਆਰੀ ਹੈ, ਉਹ ਉਹਨੂੰ ਅੰਤਮ ਛੋਹਾਂ ਜਿਹੜੀਆਂ ਹਨ, ਉਹ ਮਹਾਂਪੁਰਸ਼ਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਉਹ ਸਥਾਨ ਵੀ ਵੇਖਣ ਯੋਗ ਹੈ। ਸੋ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਇਹ ਜੋ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋ ਬੇਰੀ, ਜਿਸ ਦੇ ਨਾਮ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਹੈ, ਇਸ ਸਥਾਨ ਤੇ ਪੰਜ ਸੌ ਰੁਪਈਆ ਮਹਾਰਾਜ ਜੀ ਨੇ ਆ ਕੇ ਰੱਖਿਆ ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀਆਂ ਜੋ ਸਾਡੇ ਤੇ ਮਹਾਰਾਜ ਨੇ ਪਰਉਪਕਾਰ ਕੀਤੇ ਹਨ, ਉਹਨਾਂ ਪਰਉਪਕਾਰਾਂ ਨੂੰ ਯਾਦ ਕੀਤਾ ਹੈ। ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ ਸਥਾਨ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਸਾਰੀ ਸੰਗਤ ਨੂੰ, ਸਾਰੀ ਜੰਜ ਨੂੰ ਗੁਰ ਇਤਿਹਾਸ ਸਰਵਣ ਕਰਵਾਇਆ ਸੀ। ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੇਰਾ ਤੇਰਾ ਕਹਿ ਕੇ ਅਣਗਿਣਤ ਲੋੜਵੰਦਾਂ ਦੀਆਂ ਝੋਲੀਆਂ ਰੂਹਾਨੀਅਤ ਰਸਤਾਂ ਦੇ ਨਾਲ ਭਰੀਆਂ। ਇਹ ਸੋਲਾਂ ਸੌ ਚਾਰ ਈਸਵੀ ਦੀ ਗੱਲ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵੀ ਇਸ ਸਥਾਨ ਤੇ ਆਏ। ਸੋ ਇਸ ਮਹਾਨ ਪਾਵਨ ਸਥਾਨ ਤੇ ਦਰਸ਼ਨ ਕਰਕੇ ਗੁਰਧਾਮਾਂ ਦੇ ਆਪਣੇ ਆਪ ਨੂੰ ਵਡਭਾਗੀ ਬਣਾਓ। ਸਾਰੀਆਂ ਸੰਗਤਾਂ ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆ ਰਹੇ ਹੋ, ਉਹਨਾਂ ਰਾਹਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਹਰੇਕ ਸਾਲ ਜਥੇ ਦੀ ਸੇਵਾ ਲੱਗਦੀ ਹੈ। ਇਹ ਜਥਾ ਡਡਵਿੰਡੀ ਵਾਲੇ, ਸੁਲਤਾਨਪੁਰ ਲੋਧੀ ਤੋਂ ਤੇ ਲੁਧਿਆਣੇ ਦੀ ਸੰਗਤ ਇਕੱਠੇ ਹੋ ਕੇ ਸੇਵਾ ਕਰਦੀ ਹੈ ਜੀ। ਤੇ ਤਕਰੀਬਨ ਬਾਰਾਂ ਤੇਰਾਂ ਲੱਖ ਦਾ ਫੁੱਲ ਆ ਜਿਹੜਾ ਇੱਥੇ ਵਰਤਿਆ ਜਾਂਦਾ। ਗੀਤ ਗਹਿੰਦਾ ਵੀ, ਕਈ ਪ੍ਰਕਾਰ ਦੇ ਫ- ਫਾਈਕਸ, ਕਈ ਪ੍ਰਕਾਰ ਦੇ ਹੋਰ ਫੁੱਲ ਵਰਤੇ ਜਾਂਦੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਸੇਵਾ ਮਿਲੀ ਆ। ਇਹਦੇ ਚ ਬਸ ਖਾਸੀਅਤ ਇਹੀ ਆ ਵੀ ਇਹ ਸਾਰੇ ਸਿੰਘ ਰਲ ਕੇ ਕਰਦੇ ਆ, ਉਹ ਪ੍ਰੋਫੈਸ਼ਨਲ ਬੰਦੇ ਨਹੀਂ ਸਾਡੇ ਹੈਗੇ ਤੇ ਸਾਰੇ ਸਿੰਘ ਜੋ ਵੀ ਆ ਗਏ ਸੇਵਾ ਚ, ਉਹੀ ਰਲ ਕੇ ਸਾਡੀ ਸੇਵਾ ਕਰਦੇ।
ਕਿੰਨੇ ਦਿਨਾਂ ਦੇ ਵਿੱਚ ਸੇਵਾ ਕੰਪਲੀਟ ਹੋ ਜਾਏਗੀ?
ਇਹਦਾ ਅਸੀਂ ਤਕਰੀਬਨ ਹਫ਼ਤੇ ਦਾ ਲੈ ਕੇ ਚੱਲੀਦਾ ਜੀ, ਇੱਕ ਹਫ਼ਤਾ ਪਹਿਲੋਂ ਲੱਗ ਜੀਦਾ ਤਾਂ ਕਿ ਆਰਾਮ ਨਾਲ ਦੇਖ ਕੇ ਸੇਵਾ ਹੋ ਸਕੇ।
ਕਿੰਨੀ ਕੁ ਸੰਗਤ ਸੇਵਾ ਕਰ ਰਹੇ?
ਇੱਥੇ ਪੱਚੀ ਤੋਂ ਤੀਹ ਸਿੰਘ ਹੁੰਦੇ ਜੀ ਰੋਜ਼।
ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਜਗਤ ਨੂੰ ਤਾਰਨ ਵਾਲੇ ਆ, ਉਹਨਾਂ ਦਾ ਸਾਲਾਨਾ ਗੁਰਪੁਰਬ ਹੈ ਜਿਹੜਾ ਪੰਜ ਸੌ ਛਪੰਜਵਾਂ, ਉਹ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਬੜੀ ਧੂਮ-ਧਾਮ ਨਾਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਰਲਡ ਦੇ ਪੱਧਰ ਤੇ ਜਿਹੜੀਆਂ ਉਹ ਮਨਾ ਰਹੀਆਂ ਨੇ। ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਵੀ ਇਹ, ਜਿਸ ਨੂੰ ਕਿ ਦੂਸਰਾ ਨਨਕਾਣਾ ਕਹਿੰਦੇ ਨੇ, ਇੱਥੇ ਬੜਾ ਵੱਡੇ ਪੱਧਰ ਤੇ ਧੂਮ-ਧਾਮ ਨਾਲ ਜਿਹੜਾ ਇਹ ਗੁਰਪੁਰਬ ਮਨਾਇਆ ਜਾਂਦਾ ਹੈ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਮਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਗੁਰਪੁਰਬ ਜਿਹੜਾ ਪੰਜ ਨਵੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿਸ ਦੀਆਂ ਕਿ ਤਿਆਰੀਆਂ ਤਕਰੀਬਨ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ, ਜਿਸ ਤਰ੍ਹਾਂ ਕਿ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ਾਂ ਦੇ ਪ੍ਰਬੰਧ, ਜਾਂ ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਦੀ ਫੁੱਲਾਂ ਨਾਲ ਜਿਹੜੀ ਉਹ ਡੈਕੋਰੇਸ਼ਨ ਕੀਤੀ ਜਾ ਰਹੀ ਹੈ। ਇਹ ਫੁੱਲਾਂ ਦੀ ਡੈਕੋਰੇਸ਼ਨ ਵੀ ਹੈ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਇਹ ਕੁਝ ਫੋਰਨ ਕੰਟਰੀਆਂ ਤੋਂ ਵੀ ਮੰਗਵਾ ਕੇ ਇਹ ਸੰਗਤ ਜਿਹੜੀ ਇਹ ਕਰਦੀ ਹੈ। ਇਹ ਜਿਹੜੀ ਇਹ ਫੁੱਲਾਂ ਦੀ ਸੇਵਾ, ਇਹ ਵੀ ਸੰਗਤ ਜਿਹੜੀ ਇਹ ਫ੍ਰੀ ਸੇਵਾ ਹੀ ਕਰਦੀ ਹੈ, ਤਾਂ ਕੋਈ ਯਾਨੀ ਕਿ ਗੁਰਦੁਆਰਾ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਪੈਸਾ ਨਹੀਂ ਲੈਂਦੀ। ਆਓ, ਗੁਰੂ ਨਾਨਕ ਦੇਵ ਜੀ ਦਾ ਸਾਲਾਨਾ ਗੁਰਪੁਰਬ ਹੈ ਜਿਹੜਾ ਉਹ ਪੰਜ ਨਵੰਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਨਾਨਕ ਦੇਵ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।